ਇੱਕ ਵਾਰੀ ਬਣਾ ਜੀ ਨਾਲ ਪ੍ਰਧਾਨ ਜੀ, ਆਓ ਜੀ। ਬੀ.ਆਰ. ਅੰਬੇਦਕਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। जब तक सूरज चांद रहेगा, बाबा साहब तेरा नाम रहेगा। और जब तक सूरज चांद रहेगा, बाबा साहब तेरा नाम रहेगा। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਮੈਡਮ, ਸਾਈਡ ਤੇ ਹੋ ਜਾਓ।
ਬਾਬਾ ਸਾਹਿਬ ਤੇਰੀ ਸੋਚ ਤੇ। ਡਾਕਟਰ ਬੀ.ਆਰ. ਅੰਬੇਦਕਰ ਜ਼ਿੰਦਾਬਾਦ, ਡਾਕਟਰ ਬੀ.ਆਰ. ਅੰਬੇਦਕਰ ਜ਼ਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੱਜ
ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਸਭ ਤੋਂ ਪਹਿਲਾਂ ਤਾਂ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕ ਹੋਵੇ ਸਾਰਿਆਂ ਨੂੰ। ਬਾਬਾ ਸਾਹਿਬ ਸਾਡੇ ਸੰਵਿਧਾਨ ਦੇ ਨਿਰਮਾਤਾ ਹੋਏ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਨੂੰ ਯਾਦ ਕਰਨਾ, ਉਹਨਾਂ ਨੂੰ ਦੇ ਚਰਨਾਂ 'ਚ ਪ੍ਰਣਾਮ ਕਰਨਾ, ਕਿਉਂਕਿ ਬਾਬਾ ਸਾਹਿਬ ਦਾ ਦਿੱਤਾ ਹੋਇਆ ਸੰਵਿਧਾਨ ਅੱਜ ਦੇਸ਼ ਚੱਲ ਰਿਹਾ। ਅੱਜ ਕੁਝ ਤਾਕਤਾਂ, ਸੱਤਾਧਾਰੀ ਤਾਕਤਾਂ ਜਿਹੜਾ ਕਿ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਰਚ ਰਹੀਆਂ ਔਰ ਕਾਂਗਰਸ ਪਾਰਟੀ ਹਮੇਸ਼ਾ ਬਾਬਾ ਸਾਹਿਬ ਦਾ ਸਤਿਕਾਰ ਕਰਦੀ ਆ, ਬਾਬਾ ਸਾਹਿਬ ਦੇ ਦਿੱਤੇ ਸੰਵਿਧਾਨ ਨੂੰ ਹਮੇਸ਼ਾ ਅੱਗੇ ਲੈ ਕੇ ਜਾਊਗੀ ਔਰ ਹਮੇਸ਼ਾ ਉਹਦੇ ਤੇ ਪਹਿਰਾ ਦਊਗੀ। ਕਾਂਗਰਸ ਪਾਰਟੀ ਦੀ ਇੱਕ ਜ਼ਿੰਮੇਵਾਰੀ ਆ, ਕਿਉਂਕਿ ਕਾਂਗਰਸ ਇੱਕ ਸਰਪ੍ਰਸਤ ਪਾਰਟੀ ਆ, ਉਹ ਸਾਰਿਆਂ ਧਰਮਾਂ ਦਾ ਸਤਿਕਾਰ ਕਰਦੀ। ਬਾਬਾ ਸਾਹਿਬ ਨੇ ਵੀ ਜੋ ਸਾਨੂੰ ਦਿੱਤਾ, ਅੱਜ ਦੇਸ਼ ਉਹਦੇ ਤੇ ਚੱਲ ਰਿਹਾ ਤਾਂ ਆਉਣ ਵਾਲੇ ਸਮੇਂ 'ਚ ਉਹ ਚੱਲੂਗਾ।
ਇੱਕ ਲਾਡੀ ਜੀ, ਜਿਹੜਾ ਹੈਗਾ ਵਾ ਪੰਨੂ ਵੱਲੋਂ ਜਿਹੜਾ ਹੈਗਾ ਅੱਜ ਦੇ ਦਿਨ ਤੇ ਜਿਹੜਾ ਹੈਗਾ ਇੱਕ ਚੇਤਾਵਨੀ ਦਿੱਤੀ ਗਈ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਉਹੋ ਹੀ ਅਸੀਂ ਕਹਿ ਰਹੇ, ਜਿਹੜੀਆਂ ਤਾਕਤਾਂ, ਚਾਹੇ ਏਜੰਸੀਆਂ ਦੀ ਗੱਲ ਕਰ ਲਈਏ, ਚਾਹੇ ਵਿਦੇਸ਼ ਬੈਠੇ ਪੰਨੂ ਵਰਗੇ ਲੋਕ, ਜਿਹੜੇ ਕਿ ਅੱਜ ਦੇਸ਼ ਦੇ ਵਿੱਚ ਮਾਹੌਲ ਖਰਾਬ ਕਰ ਰਿਹਾ, ਖਾਸ ਕਰਕੇ ਪੰਜਾਬ ਨੂੰ ਟਾਰਗੇਟ ਬਣਾ ਰਿਹਾ। ਪੰਜਾਬ ਨੇ ਤੇ ਬਹੁਤ ਸੰਤਾਪ ਹੰਢਾਇਆ ਤੇ ਅੱਜ ਪੰਜਾਬ ਜਿਹੜਾ ਉਸ ਦੁਬਾਰਾ ਭੱਠੀ 'ਚ ਨਹੀਂ ਝੁਕਣਾ ਚਾਹੁੰਦਾ। ਅੱਜ ਜਿੱਥੇ ਸਾਨੂੰ ਸਾਰਿਆਂ ਨੂੰ ਇਹਨਾਂ ਤਾਕਤਾਂ ਦਾ ਡਟ ਕੇ ਸਾਹਮਣਾ ਕਰਨ ਦੀ ਲੋੜ ਆ, ਤਾਂ ਬਾਬਾ ਸਾਹਿਬ ਦੇ ਸੋਚ ਤੇ ਪਹਿਰਾ ਦੇਣ ਦੀ ਲੋੜ ਆ।
ਸਾਰੇ ਸਾਡੇ ਨਕੋਦਰ ਹਲਕੇ ਦੇ ਸਾਰੇ ਅਹੁਦੇਦਾਰ ਸਾਹਿਬਾਨ ਔਰ ਅਸੀਂ ਨਾਲ ਧੰਨਵਾਦੀ ਹਾਂ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਲਾਡੀ ਸ਼ੇਰੋਵਾਲੀਆ ਜੀ ਦਾ, ਜਿਨ੍ਹਾਂ ਨੇ ਸਾਡੇ ਨਾਲ ਅੱਜ ਆ ਕੇ ਇੱਥੇ ਜੋ ਦੇਸ਼ ਦੀ ਅਖੰਡਤਾ, ਏਕਤਾ ਔਰ ਬਰਾਬਰਤਾ ਔਰ ਸੰਵਿਧਾਨ ਜਿਹਦੇ ਉੱਤੇ ਅੱਜ ਅਸੀਂ ਪਹਿਰਾ ਦੇ ਰਹੇ ਹਾਂ, ਇਹਦਾ ਅੱਜ ਜੋ ਰਚਨਾਕਾਰ ਹੈ ਬੀ ਆਰ ਅੰਬੇਦਕਰ ਸਾਹਿਬ ਦੇ ਜਨਮ ਦਿਵਸ ਦੇ ਉੱਤੇ ਜੋ ਉਹਨਾਂ ਦੇ ਅਸੀਂ ਇੱਥੇ ਆਪਣੇ ਸ਼ਰਧਾ ਦੇ ਫੁੱਲ ਅਰਪਣ ਕੀਤੇ ਹੈ। ਔਰ ਅਸੀਂ ਇਹ ਗੱਲ ਇਕੱਲੀ ਇਹ ਨਹੀਂ ਕਿ ਉਹ ਸਾਡੇ ਸੰਵਿਧਾਨ ਦੇ ਨਿਰਮਾਤਾ ਸੀ, ਜੇ ਉਹਨਾਂ ਦਾ ਦੇਖੀਏ ਜ਼ਿੰਦਗੀ ਸੰਘਰਸ਼ ਸੀ, ਉਹਨਾਂ ਨੇ ਸਾਨੂੰ ਸੰਘਰਸ਼ ਦੀ ਰਾਹ ਤੇ ਚੱਲਣਾ ਸਿਖਾਇਆ। ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਉਦੋਂ ਕੀਤੀ ਜਦੋਂ ਹਿੰਦੁਸਤਾਨੀਆਂ ਨੂੰ ਕੀ ਸਮਝਿਆ ਜਾਂਦਾ ਸੀ, ਔਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਤੇ ਉਹਨਾਂ ਨੇ ਇੱਕ ਸੁੰਦਰ ਸੰਵਿਧਾਨ ਦੀ ਰਚਨਾ ਕੀਤੀ, ਜਿਹਦੇ ਅੰਤਰਗਤ ਪਿਛਲੇ ਇੰਨੇ ਦਹਾਕਿਆਂ ਤੋਂ ਸਾਡਾ ਦੇਸ਼ ਤਰੱਕੀ ਕਰ ਰਿਹਾ ਹੈ ਔਰ ਅਸੀਂ ਸਾਰੇ ਰਲ ਮਿਲ ਕੇ ਰਹਿ ਰਹੇ ਹਾਂ। ਔਰ ਮੈਂ ਅੱਜ ਉਸ ਵਿਛੜੀ ਆਤਮਾ ਨੂੰ, ਜੋ ਹਮੇਸ਼ਾ ਸਾਡੇ ਲਈ ਚਾਨਣ ਮੁਨਾਰਾ ਹੈ, ਉਹਨਾਂ ਦੀ ਸ਼ਖਸੀਅਤ ਨੂੰ ਸਲਾਮ ਕਰਦਾ, ਸਲੂਟ ਕਰਦਾ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਦੇ ਦਿਖਾਏ ਹੋਏ ਬਰਾਬਰਤਾ ਦੇ ਮਾਰਗ ਤੇ ਸਾਨੂੰ ਹਮੇਸ਼ਾ ਚੱਲਣ ਲਈ ਪ੍ਰੇਰਿਤ ਕਰਦੇ ਰਹਿਣ।